ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਹਾਂ ਤੇ ਆਪਾਂ ਖੜੇ ਹਾਂ ਪਿੰਡ ਢੈਪੀ ਤੇ ਬਾਈ ਤੋਂ ਡਿਟੇਲ ਲੈਂਦੇ ਹਾਂ। ਬਾਈ ਕੋਲੇ ਹੈਗੇ ਆ ਸੰਦ ਵਿਕਾਊ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਕੀ ਨਾਮ ਆ ਬਾਈ ਆਪਣਾ?
ਬਾਈ ਆਪਣਾ ਨਾਮ ਸੁਖਮਾਨ ਸਿੰਘ ਹੈ ਜੀ।
ਸੁਖਮਨ ਸਿੰਘ, ਠੀਕ ਆ ਬਾਈ। ਤੇ ਆਪਾਂ ਖੜੇ ਕਿੱਥੇ ਆ ਇਸ ਟਾਈਮ?
ਆਪਾਂ ਪਿੰਡ ਢੈਪੀ, ਕੋਟਕਪੂਰੇ ਦੇ ਜਮਾ ਨਾਲ 10 ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਢੈਪੀ।
ਠੀਕ ਆ ਬਾਈ। ਤੇ ਲੋਕੇਸ਼ਨ ਜ਼ਰੂਰ ਦੱਸ ਦੀ ਬਈ ਆਪਣੇ ਘਰ ਦੀ ਵੀ, ਕੀ ਨੇੜੇ ਆਪਣੇ ਸਰਕਾਰੀ ਸਕੂਲ।
ਲੋਕੇਸ਼ਨ ਆਪਣੇ ਮਿਸਤਰੀਆਂ ਵਾਲੀ ਗਲੀ, ਨਛੱਤਰ ਮਿਸਤਰੀ ਕੇ ਘਰੇ।
ਠੀਕ ਆ। ਠੀਕ ਆ ਬਾਈ।
ਜਿਹਨੇ ਕਿਸੇ ਨੇ ਆਉਣਾ ਹੋਵੇ ਤਾਂ ਆ ਸਕਦਾ, ਟਾਵਰ ਦੇ ਜਮਾ ਬਿਲਕੁਲ ਨੀਅਰ, ਨੀਅਰ ਔਨ ਟਾਵਰ।
ਠੀਕ ਆ ਬਾਈ। ਤੇ ਅੱਜ ਆਪਣੇ ਕੋਲੇ ਬਾਈ ਕੀ ਕੀ ਸੰਦ ਵਿਕਾਊ ਆ?
ਆਪਣੇ ਕੋਲ ਇੱਕ ਤਵੀਆਂ, ਹਲ ਤੇ ਦੋ ਟਰਾਲੀਆਂ ਵਿਕਾਊ ਆ।
ਠੀਕ ਆ ਜੀ। ਠੀਕ ਆ ਬਾਈ, ਤੇ ਆਜੋ ਬਾਈ, ਡਿਟੇਲ ਦਿਓ ਮਾੜੀ ਜਿਹੀ, ਇਹ ਕਿੰਨੀਆਂ ਮਤਲਬ?
ਹਾਂ ਬਾਈ, ਇਹ 14 ਤਵੀਆਂ ਜੀ।
ਠੀਕ ਹੈ ਜੀ।
ਤੇ ਫੁੱਲ ਹੈਵੀ ਆ।
ਠੀਕ ਆ ਬਾਈ।
ਤੇ ਜਿਹੜੀਆਂ ਛਾਵਟਾਂ ਇਹਦੀਆਂ ਵੱਡੀਆਂ ਲਾਈਆਂ ਹੋਈਆਂ ਤਲਵੰਡੀਓਂ ਲਿਆ ਕੇ ਬਾਈ, ਔਨ ਵਰਕਿੰਗ ਆ ਬਿਲਕੁਲ ਜਮਾਂ।
ਤਲਵੰਡੀਓਂ ਲਿਆ ਕੇ। ਤੁਸੀਂ ਬਾਈ ਇਹ ਅੱਗੇ ਖਰੀਦੀਆਂ ਸੀ ਕਿ ਆਪ?
ਹਾਂਜੀ। ਨਹੀਂ, ਇਹ ਆਪਣੇ ਕੋਲ ਹੀ ਸੀਗੀਆਂ। ਆਪਾਂ ਐਕਚੁਅਲੀ ਆਪਾਂ ਟਰੈਕਟਰ ਵੱਡਾ ਲਿਆ ਜੀ, ਉਸ ਕਰਕੇ ਅਸੀਂ ਤਾਂ 20 ਜਾਂ 22 ਤਵੀਆਂ ਬਣਵਾ ਕੇ ਲਿਆਉਣੀਆਂ ਜੀ। ਆਪਣੇ ਕੋਲ ਪਹਿਲਾਂ ਟਰੈਕਟਰ ਸੀ ਛੋਟਾ।
ਠੀਕ ਆ। ਉਹ ਛੋਟੇ ਟਰੈਕਟਰ ਵਾਸਤੇ ਕਿੰਨੇ ਹਾਰਸ ਪਾਵਰ ਤੇ ਇਹ ਚੱਲ ਜਾਂਦੀਆਂ ਬਾਈ?
ਹਾਂ ਹਾਂ, ਛੋਟੇ। ਇਹ ਬਾਈ 40 35 40 ਹਾਊਸ ਪਾਵਰ ਦੇ ਟਰੈਕਟਰ।
35 40 ਹਾਰਸ ਪਾਵਰ ਤੇ ਹੱਸ ਕੇ ਚੱਲਦੀਆਂ ਹਨਾ।
ਹਾਂਜੀ ਹਾਂਜੀ।
ਤੇ ਛੋਟੇ ਕਿਸਾਨ ਵਾਸਤੇ ਮੈਂ ਨਾ ਵਧੀਆ ਹਨਾ।
ਹਾਂ, ਬਹੁਤ ਵਧੀਆ ਬਾਈ, ਬਹੁਤ ਔਨ ਵਰਕਿੰਗ ਆ ਬਾਈ ਜੀ। ਹਾਂ
ਔਨ ਵਰਕਿੰਗ ਆ ਬਾਈ, ਕੋਈ ਕਮੀ ਪੇਸ਼ੀ ਨਹੀਂ ਬਾਈ, ਜਾਨੀ ਇਹਦੇ ਚ ਕੋਈ ਕੁਛ ਵੀ ਲਾਉਣ ਦੀ ਲੋੜ ਨਹੀਂ, ਧੇਲਾ ਲਾਉਣ ਦੀ ਲੋੜ ਨਹੀਂ ਬਾਈ ਜਾਂਦਾ। ਟਾਇਰ ਟੂਰ ਬਾਈ ਮਗਰ ਲਿਓ ਸਹੀ ਬਾਈ।
ਹਾਂ, ਟਾਇਰ ਬਾਈ ਜੀ ਆਪਾਂ ਗੱਡੀ ਦੇ ਟਾਇਰ ਬਦਲੇ ਸੀਗੇ, ਉਹ ਖਰਾਬ ਸੀਗੇ ਟਾਇਰ ਤੇ ਆਪਾਂ ਉਹਦੇ ਲਾਹ ਕੇ ਟਾਇਰ ਇਹਦੇ ਪਾਤੇ ਸੀਗੇ।
ਠੀਕ ਆ। ਠੀਕ ਆ, ਇਹ ਹੁਣ ਔਨ ਵਰਕਿੰਗ ਚ ਟਾਇਰ ਵੀ।
ਹਾਂਜੀ ਹਾਂ, ਔਨ ਵਰਕਿੰਗ ਹੈ ਟਾਇਰ ਜੀ, ਯਾਨੀ ਕਿ ਨਵੀਆਂ ਟਿਊਬਾਂ ਇਹਦੇ ਵਿੱਚ ਪਾਈਆਂ ਹੋਈਆਂ ਆਪਣੀਆਂ ਆਪਦੀਆਂ।
ਲੈ ਬਈ ਮਿੱਤਰੋ, ਠੀਕ ਆ ਬਾਈ। ਤੇ ਇਹਦਾ ਬਾਈ ਰੇਟ ਕੀ ਕਰਦੇ ਆ?
ਹਾਂਜੀ। ਰੇਟ ਦਾ 35,000 ਰੁਪਇਆ ਕਰਦੇ ਆ ਬਾਈ।
35,000 ਰੁਪਈਆ।
ਹਾਂਜੀ।
ਤੇ ਵਜਨ ਅੰਦਾਜ਼ਾ ਕਿੰਨਾ ਕੁ ਹੋਊਗਾ ਬਾਈ?
ਵਜਨ ਹੋਊਗਾ ਅੰਦਾਜ਼ਾ 4 4.5 ਕੁਇੰਟਲ ਬਾਈ।
4.5 ਕੁਇੰਟਲ ਦੇ ਨੇੜੇ ਹੋਊਗਾ।
ਹਾਂਜੀ ਹਾਂ, ਹੋਊਗਾ ਜੀ।
ਤੇ ਲੈਸ ਮੌਕੇ ਤੇ ਮਾਨਤਾਨ ਹੋ ਜੂ ਭਰਾ।
ਹਾਂ, ਜ਼ਰੂਰ ਹੋ ਜਾਊਗਾ, ਜਿਹੜਾ ਵੀਡੀਓ ਵੇਖ ਕੇ ਆਊਗਾ ਜੀ ਉਹਦਾ ਜ਼ਰੂਰ ਆਪਾਂ ਮਾਣ ਤਾਣ ਕਰਾਂਗੇ।
ਠੀਕ ਆ ਬਾਈ। ਤੇ ਆ ਜਾ ਬਾਈ, ਅਗਲੇ ਸੰਦ ਬਾਰੇ ਜਾਣਕਾਰੀ ਦਈ।
ਅਗਲੀ ਟਰਾਲੀ ਆ ਬਾਈ ਜੀ।
ਚਲ ਆ ਜਾਓ ਬਾਈ। ਲਓ ਬਾਈ, 2 ਨੰਬਰ ਤੇ ਆ ਗਈ ਬਾਈ ਕੋਲੇ ਟਰਾਲੀ ਵਿਕਾਊ। ਤੇ ਇਹਦੇ ਬਾਰੇ ਬਾਈ ਦੇਈ ਡਿਟੇਲ, ਕਿੰਨੇ ਫੁੱਟੀ ਆ ਤੇ ਕੀ ਰੇਟ ਆ?
ਇਹ ਬਾਈ ਜੀ 11 6 2.25 ਫੁੱਟ ਵਾੜ ਦੇ ਵਿੱਚ ਟਰਾਲੀ ਹੈ ਬਾਈ ਜੀ।
ਠੀਕ ਆ ਬਾਈ।
ਸਾਰਾ ਆਲ ਜਿਹੜਾ ਵੀ ਉਹਨੂੰ ਲੋਹਾ ਲੱਗਿਆ ਹੋਇਆ ਟਾਟਾ ਕੰਪਨੀ ਦਾ ਲੱਗਿਆ ਹੋਇਆ ਜੀ।
ਠੀਕ ਆ।
ਹਾਂ, ਸਾਰਾ ਜਾਣੀ ਕਿ ਟਾਟਾ ਕੰਪਨੀ ਦਾ ਲੱਗਿਆ ਹੋਇਆ ਤੇ ਵਧੀਆ 12 20 ਦੇ ਟਾਇਰ ਆ ਜੀ।
ਠੀਕ ਆ ਬਾਈ।
ਹਾਂਜੀ ਹਾਂ, ਟਾਇਰਾਂ ਦੀ ਕੰਡੀਸ਼ਨ ਦਿਖਾ ਦਿਓ ਜੀ।
ਟਾਇਰਾਂ ਦੀ ਕੰਡੀਸ਼ਨ ਵਿਖਾ ਦਈਏ ਇੱਕ ਵਾਰੀ ਦੋਸਤੋ ਤੁਹਾਨੂੰ। ਲੈ ਬਾਈ, ਟਾਇਰਾਂ ਦੀ ਕੰਡੀਸ਼ਨ ਵੇਖ ਲਿਓ ਬਾਈ, ਟਾਇਰ ਠੀਕ ਪਾਇਆ ਹੂੰ ਤਾਂ ਬਾਈ ਹਨਾ।
ਹਾਂਜੀ, ਬਹੁਤ ਵਧੀਆ ਜੀ।
ਥੋੜੇ ਜਿਹਾ ਕਿੰਨੇ ਕੁ ਪੈਸੇ ਹੋਣਗੇ?
ਜਾਣੀ ਕਿ ਟਾਇਰ ਹੈਗੇ ਆ 50 ਪੈਸੇ ਮੰਨ ਕੇ ਚੱਲੋ ਤੁਸੀਂ ਹੈ।
50 ਕੁ ਪੈਸੇ ਟਾਇਰ ਆ ਬਾਈ, ਉਸ ਹਿਸਾਬ ਨਾਲ ਹਨਾ ਰੇਟ ਵੀ ਉਹੋ ਜਿਹਾ ਹੋਊਗਾ, ਘੱਟ ਲਾਊਗਾ ਬਾਈ, ਜਾਇਜ਼ ਕਰਾ ਦਿਆਂਗੇ, ਕੋਈ ਗੱਲ ਨਹੀਂ।
ਹਾਂਜੀ ਹਾਂ,
ਤੇ ਅੰਦਰੋਂ ਬਾਈ ਚਾਦਰ ਵਿਖਾ ਦਈਏ ਇੱਕ।
ਚਾਦਰ ਬਿਲਕੁਲ ਸਾਫ਼ ਆ, 4 ਇੰਚੀ ਹਿੱਸਾ ਬਾਈ ਜੀ ਇਹਦੇ।
ਠੀਕ ਆ ਬਾਈ।
ਹਾਂਜੀ, ਤੇ 58 mm ਜਿਹਨੂੰ ਆਪਾਂ ਕਹਿ ਦਿੰਦੇ ਆ ਜੀ, ਉਹ ਹਿੱਸਾ ਜੀ।
ਠੀਕ ਆ ਬਾਈ। ਕਿੰਨੇ ਫੁੱਟੀ ਆ ਗਈ ਬਾਈ ਇਹ?
ਹਾਂਜੀ, ਇਹ 11 ਫੁੱਟੀ ਬਾਈ ਜੀ।
ਇਹ 11 ਫੁੱਟੀ ਆ ਗਈ ਬਾਈ।
ਹਾਂਜੀ, ਰੇਟ ਇਹਦਾ ਕਰਦੇ ਆ ਬਾਈ 98,000 ਰੁਪਏ।
ਤੇ ਰੇਟ ਕੀ ਕਰਦੇ ਆ ਬਾਈ? 98,000 ਰੁਪਈਆ।
ਹਾਂਜੀ, ਮੌਕੇ ਤੇ ਬਾਈ ਤੁਹਾਨੂੰ ਅੱਗੇ ਵੀ ਦੱਸਿਆ ਸੀ, ਜਿਹੜਾ ਵੀਡੀਓ ਦੇਖ ਕੇ ਆਊਗਾ ਉਹਦਾ ਮਾਣ ਤਾਨ ਜ਼ਰੂਰ ਕਰਾਂਗੇ।
ਮੌਕੇ ਤੇ ਮਾਨਤਾਨ ਹੋਰ ਕਰਦੇ ਜਾਇਜ਼ ਯਾਰ ਮੇਰੇ ਮੂੰਹ ਨੂੰ।
ਹਾਂ, ਕਰ ਦਾਂਗੇ, 96,000 ਰੁਪਏ ਕਰ ਦੇ।
ਠੀਕ ਆ, 2000 ਰੁਪਈਆ ਹੋਰ ਛੱਡਤਾ ਬਾਈ। ਤੇ ਟਰਾਲੀ ਦੀ ਕੰਡੀਸ਼ਨ ਵੇਖ ਲਓ ਇੱਕ ਵਾਰੀ ਤੁਸੀਂ।
ਹਾਂ,
ਤੇ ਆ ਜਾਓ ਬਾਈ, ਅੱਗੇ ਕੀ ਵਿਕਾਊਗਾ ਬਾਈ ਆਪਣੇ?
ਅੱਗੇ ਇੱਕ ਹੋਰ ਟਰਾਲੀ ਬਾਈ ਜੀ।
ਆ ਜਾਓ ਬਾਈ। ਲੈ ਬਾਈ, ਇਹਦੇ ਬਾਰੇ ਦੇਈ ਡਿਟੇਲ ਬਾਈ।
ਇਹ ਤੀਸਰੇ ਨੰਬਰ ਤੇ ਬਾਈ ਪੰਪ ਵਾਲੀ ਟਰਾਲੀ ਹੈ ਜੀ ਇਹ।
ਠੀਕ ਹੈ, ਇੱਕ ਮਿੰਟ ਬਾਈ, ਸੰਦ ਯਾਰ ਇੱਕੋ ਦਮ ਕਾਹਤੋਂ ਇੰਨੇ ਵਿਕਾਊ ਕਰਦੇ ਕੀ?
ਇਹ ਐਕਚੁਅਲੀ ਮੈਂ ਕੈਨੇਡਾ ਦਾ ਵੀਜ਼ਾ ਆਇਆ ਹੋਇਆ ਜੀ, ਇਸੇ ਕਰਕੇ ਮੈਂ ਜਾਣਾ।
ਠੀਕ ਆ।
ਹਾਂਜੀ
ਲੈ ਬਈ ਮੁੰਡਾ ਚੱਲਿਆ ਬਾਹਰ, ਕਹਿੰਦਾ ਜਾਇਜ਼ ਜਿਹੇ ਰੇਟ ਤੇ ਆਪਾਂ ਸੰਦ ਵੇਚ ਦੇਣੇ ਆ ਤੇ ਲੁੱਟ ਲਓ ਮੇਲਾ ਬਾਈ ਜੀ ਤੋਂ ਲੁੱਟੀ ਦੇਣਾ।
ਹਾਂਜੀ।
ਇਹਦਾ ਬਾਈ ਟਾਇਰ ਕਿੰਨੇ ਕੁ ਪੈਸੇ?
ਹਾਂ, ਇਹਦੇ ਬਿਰਲਾ ਦੇ ਟਾਇਰ ਆ ਜੀ ਓਰੀਜਨਲ ਬਿਲਕੁਲ।
ਠੀਕ ਆ,
ਹਾਂ, 12 ਪਲਾਈ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ 4 ਇੰਚੀ ਇਹਦੇ ਹਿੱਸਾ ਲੱਗਿਆ ਹੋਇਆ ਜੀ।
ਕਿਆ ਬਾਤ। ਠੀਕ ਆ ਬਾਈ, 4 ਇੰਚ ਹਿੱਸਾ ਲੱਗਿਆ।
ਹਾਂਜੀ, ਵੱਡਾ ਤੇ ਬਿਲਕੁਲ ਪੰਪ ਬਹੁਤ ਵਰਕਿੰਗ, ਔਨ ਵਰਕਿੰਗ ਕੰਡੀਸ਼ਨ ਦੇ ਵਿੱਚ ਹੈ ਜੀ। ਬਹੁਤ ਬਹੁਤ।
ਇਹ ਵੀ ਓਡੀ ਆ ਗਈ ਹੈ ਨਾ ਸਾਈਜ਼ 11 ਬਾਈ ਬਾਈ,
ਹਾਂਜੀ, ਇਹ ਵੀ 11 6, ਇਹਦੀ ਵਾੜ 2 ਫੁੱਟ ਹੈ ਜੀ, ਉਹਦੀ 2.25 ਫੁੱਟ ਵਾੜ ਸੀ।
ਇਹਦੀ ਆ ਗਈ 2। ਠੀਕ ਆ ਬਾਈ, ਤੇ ਹੁੱਕ ਹੁੱਕ ਦੇਖ ਲਓ ਬਾਈ ਇੱਕ ਵਾਰੀ ਤੇ ਅੰਦਰੋਂ ਚਾਦਰ ਵਿਖਾ ਦਈਏ ਬਾਈ।
ਹਾਂਜੀ ਹਾਂਜੀ।
ਹਾਂ, ਵੈੱਡ ਵੇਖ ਲਓ ਬਾਈ, ਇਹਦੇ ਨਾਲ ਸਾਫ ਪਿਆ ਵੈੱਡ ਬਾਈ।
ਹਾਂ, ਚਾਦਰ ਦਿਖਾ ਦਿਓ।
ਇਹ ਵੈੱਡ ਬਾਈ ਇਹਦੇ ਨਾਲ ਦਾ ਹੀ ਹੈ ਜਮਾ।
ਹਾਂ, ਇਹਦੇ ਨਾਲ ਦੀ ਹੈ ਬਈ, ਇੱਕ ਵੰਗਾ ਇਹਦੇ ਨਾਲ ਹੋਰ ਦੇਵਾਂਗੇ ਜੀ।
ਠੀਕ ਆ, ਸਾਫ ਬਹੁਤ ਪਿਆ ਵੈੱਡ ਹੈ।
ਹਾਂ ਹਾਂਜੀ,
ਅੰਦਰੋਂ ਚਾਦਰ ਚੂਦਰ ਵੇਖ ਲਓ ਬਾਈ, ਓਕੇ ਰਿਪੋਰਟ ਪਈ ਆ।
ਬਿਲਕੁਲ ਸਾਫ਼ ਆ ਜੀ। ਹਾਂ,
ਤੁਹਾਨੂੰ ਵੀ ਵਿਖਾ ਦੀ ਕੰਡੀਸ਼ਨ ਬਾਈ ਇੱਕ ਵਾਰੀ। ਇਹ ਆ ਗਈ ਬਾਈ ਜੈਕ ਵਾਲੀ ਟਰਾਲੀ।
ਜੈਕ ਵਾਲੀ ਟਰਾਲੀ ਬਾਈ ਜੀ।
ਇਹਦਾ ਰੇਟ ਕੀ ਬਾਈ?
ਇਹਦਾ ਰੇਟ ਬਾਈ 1,25,000 ਰੁਪਇਆ ਕਰਦੇ ਹਾਂ ਜੀ।
ਇਹਦੇ 'ਚ ਵੀ ਕਰਨਾ ਪਊ ਮਾਨ ਤਨ, ਹੁਣੇ ਕਰਦੇ ਯਾਰ।
ਹਾਂ, ਕਰ ਦਾਂਗੇ ਬਾਈ ਮਾਣ ਤਾਣ, ਕੋਈ ਚੱਕਰ ਨਹੀਂ। ਹਾਂ, ਕਰ ਦਾਂਗੇ, 1.20 ਦੀ ਟਰਾਲੀ ਦੇ ਦਾਂਗੇ।
ਲੈ ਬਈ ਇੱਕ ਵੀ ਕਰਤਾ ਬਾਈ ਨੇ। ਹੋਰ ਬਾਕੀ ਯਾਰ ਮੌਕੇ ਤੇ ਕੋਈ ਨਹੀਂ, ਛੋਟ ਛੂਟ ਕਰਨੀ ਖੁੱਲ ਕੇ ਕਰਦੀ ਬਾਈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਹਾਂ, ਹੋਰ ਕਰ ਦਾਂਗੇ, ਕੋਈ ਚੱਕਰ ਨਹੀਂ, ਮਾਣ ਤਾਣ ਕਰ ਦਾਂਗੇ। ਹਾਂ, ਕਰ ਦਾਂਗੇ ਕੋਈ ਨਹੀਂ।
ਹੋਰ ਬਾਈ ਆਪਣੇ ਕੋਲੇ ਕੀ?
ਹਾਂ, ਤੇ ਇੱਕ ਆਪਣੇ ਕੋਲੇ ਹਲ ਆ ਜੀ।
ਹਲ ਵੀ ਵਿਖਾ ਦਈਏ, ਆਜੋ ਬਾਈ।
ਹਾਂਜੀ,
ਇੱਕ ਵਾਰੀ ਦੋਸਤੋ ਤੁਸੀਂ ਟਰਾਲੀ ਦੀ ਕੰਡੀਸ਼ਨ ਵੇਖ ਲਿਓ ਜੇ, ਮੈਂ ਨਾ ਸਾਫ਼ ਪਈ ਆ ਬਾਈ, ਪੂਰੀ ਸੰਭਾਈ ਨਾ ਰੱਖਿਆ ਬਾਈ ਨੇ ਸੰਦ ਆਇਆ, ਰੰਗ ਰੁੰਗ ਕਰਾ ਕੇ ਆਏ ਨੇ, ਕਿਤੋਂ ਗਲੀ ਹੋਊਗੀ ਚੀਜ਼।
ਹਲ ਤਾਂ ਖੇਤ ਖੜੇ ਆ।
ਵਧੀਆ ਯਾਰ ਮੈਂ ਨਾ। ਆਜੋ ਬਾਈ। ਲੈ ਬਾਈ ਹਲ ਜਿਹੜੇ ਖੜੇ ਸੀ ਬਾਈ ਕੋਲੇ, ਖੇਤ ਖੜੇ ਸੀ ਬਾਈ, ਵੀਡੀਓ ਰਿਕਾਰਡ ਕਰ ਲਿਆ ਸੀ ਕਿਉਂਕਿ ਆਪਣੇ ਕੋਲੇ ਹੈ ਨਹੀਂ ਸੀ ਟਾਈਮ ਹਨਾ, ਤੇ ਆਪਾਂ ਥੋੜਾ ਸ਼ਹਿਰ ਜਾਣਾ ਸੀਗਾ।
ਹਾਂਜੀ,
ਤੇ ਆਹ ਵੀਡੀਓ ਨਾਲ ਲਾ ਦਿੰਦੇ ਆ ਹਲਾਂ ਦੀ। ਤੇ ਹਲਾਂ ਦੀ ਡਿਮਾਂਡ ਕੀ ਆ ਬਾਈ?
28,000 ਰੁਪਏ ਬਾਈ, ਮਾਨਸਾ ਦੇ ਹਲ ਬਣੇ ਹੋਏ ਆ ਤੇ 2022 ਮਾਡਲ ਆ, 2 ਕੁਆਂਟਲ ਤੇ 55 ਕਿਲੋ weight ਆ ਉਹਨਾਂ ਦਾ।
ਠੀਕ ਆ, 2 ਕੁਆਂਟਲ ਤੇ 55 ਕਿਲੋ weight।
55 kilo weight ਆ। ਹਾਂਜੀ, ਹਾਂ,
ਠੀਕ ਆ ਬਾਈ, ਤੇ ਇਹਦਾ ਚ ਮਾਨਤਾਨ ਕਿੰਨਾ ਕਰਾਂਗੇ?
ਮਾਣ ਤਾਣ ਕਰ ਦਾਂਗੇ ਮੌਕੇ ਤੇ।
ਇਹ ਕਿੰਨੇ ਆ ਜਾਂਦੇ ਆ ਗਏ ਹਲ ਆਪਣੇ ਕੋਲ?
ਇਹ 11 ਹਲ ਆ ਬਾਈ।
11 ਹਲ ਆ ਗਏ ਹਨਾ।
ਹਾਂਜੀ ਹਾਂਜੀ।
ਠੀਕ ਆ ਬਾਈ, ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ।
ਹਾਂ, ਕਰ ਦਾਂਗੇ, ਜ਼ਰੂਰ ਕਰ ਦਾਂਗੇ।
ਤੇ ਫਿਲਹਾਲ ਬਾਈ ਨੇ ਰੇਟ ਜਮਾ ਜਾਇਜ਼ ਰੱਖਿਆ। ਨੰਬਰ ਬੋਲ ਦੀਂ ਬਈ ਆਪਣਾ।
ਨੰਬਰ ਬਈ 9417944147।
94179
44147।
44147 ਨੰਬਰ ਸਕਰੀਨ ਤੇ ਆ ਗਿਆ ਬਾਈ ਦੋਸਤੋ।
ਹਾਂਜੀ
ਸੁਖਮਨ ਜੀ ਨੂੰ ਕਾਲ ਕਰ ਲੈਣਾ ਤੁਸੀਂ। ਤੇ ਢੈਪੀ ਦੇ ਨੇੜੇ ਪਿੰਡ ਜਿਵੇਂ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਪੈਂਦਾ ਬਾਈ, ਤੇ ਨੇੜੇ ਨੇੜੇ ਦੇ ਵੀਰ ਭਰਾ ਕਨੈਕਟ ਕਰ ਸਕਦੇ ਆ। ਤੇ ਬਾਕੀ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ।
ਹਾਂਜੀ। ਧੰਨ।